ਨਾਲ ਇੱਕ ਸਮੂਹ ਸ਼ਹਿਰ ਵਾਸੀਆਂ ਨੂੰ ਇੱਕ ਸੂਚਨਾ ਜਾਂ ਬੇਨਤੀ ਕਰਨਾ ਚਾਹੁੰਦਾ ਵੀ ਜਿਨ੍ਹਾਂ ਦਾ ਵੀ ਪ੍ਰੋਪਰਟੀ ਟੈਕਸ ਡਿਊ ਹੈਗਾ, ਕਮਰਸ਼ੀਅਲ ਹੈ ਚਾਹੇ ਉਹ ਰੈਜ਼ੀਡੈਂਸ਼ੀਅਲ ਹੈਗਾ, ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆਪਣਾ ਟੈਕਸ ਜਮ੍ਹਾਂ ਕਰਵਾਉਣ, ਕਿਉਂਕਿ ਅੱਜ ਤੋਂ ਸਾਡੀ ਸੀਲਿੰਗ ਦੀ ਕਾਰਵਾਈ ਅ, ਤਿੰਨਾਂ ਸ਼ਹਿਰਾਂ ਵਿੱਚ Budhlada, ਬੋਹਾ ਤੇ ਬਰੇਟਾ ਵਿੱਚ ਅ, ਸ਼ੁਰੂ ਕਰਨ ਜਾ ਰਹੇ ਹਾਂ। ਤੇ ਕਿਸੇ ਵੀ ਤਰ੍ਹਾਂ ਦਾ ਹਨਾ, ਜੇ ਕਿਸੇ ਦਾ ਕੋਈ ਟੈਕਸ ਹੈਗਾ ਜਿਹੜਾ ਪ੍ਰੋਪਰਟੀ ਟੈਕਸ ਉਹ ਪੈਂਡਿੰਗ ਹੈਗਾ, ਲੰਮੇ ਸਮੇਂ ਤੋਂ ਹੈਗਾ ਜਾਂ ਕਰੰਟ ਦਾ ਹੈਗਾ, ਉਹ ਕਿਰਪਾ ਕਰਕੇ ਦਫ਼ਤਰ ਵਿਖੇ ਆ ਕੇ ਆਪਣਾ ਪ੍ਰੋਪਰਟੀ ਟੈਕਸ ਭਰਨ। ਟੈਕਸ ਟੈਕਸ ਕਲੈਕਸ਼ਨ ਦੇ ਪਰਪਜ਼ ਲਈ ਸਾਡੇ ਮੁਲਾਜ਼ਮ ਜਿਹੜੇ ਹੈਗੇ ਆ, ਸੈਟਰਡੇ ਤੇ ਸੰਡੇ ਨੂੰ ਵੀ ਸਾਡੇ ਦਫ਼ਤਰ ਓਪਨ ਰਹਿਣਗੇ। ਤੇ ਅਸੀਂ ਸਾਡੀ ਕੋਸ਼ਿਸ਼ ਹੈਗੀ ਆ ਵੀ ਸ਼ਹਿਰ ਦੇ ਵਿੱਚ ਕਿਸੇ ਸੈਂਟਰ ਪੁਆਇੰਟ ਤੇ ਜਿਹੜੇ ਹੈਗੇ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਗਾਈ ਜਾਵੇ, ਤਾਂ ਜੋ ਸ਼ਹਿਰ ਵਾਸੀਆਂ ਨੂੰ ਅ, ਸ਼ਹਿਰ ਦੇ ਵਿੱਚ ਹੀ ਇਹ ਟੈਕਸ ਜਮ੍ਹਾਂ ਕਰਵਾਉਣ ਦੀ ਜਿਹੜੀ ਫੈਸਿਲਿਟੀ ਹੈਗੀ ਆ ਉਹ ਦਿੱਤੀ ਜਾ ਸਕੇ।
ਸਰ, ਕਿੰਨਾ ਕੁ ਟੈਕਸ ਖੜਾ ਪ੍ਰੋਪਰਟੀ ਦਾ ਨਗਰ ਕੌਂਸਲ ਦਾ?
ਟੈਕਸ ਜੀ ਕਾਫੀ ਡਿਊ ਹੈਗਾ। ਕਈ ਕਮਰਸ਼ੀਅਲ ਅਦਾਰੇ ਹੈਗੇ ਜਿਨ੍ਹਾਂ ਨੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਹੀ ਨਹੀਂ ਟੈਕਸ ਆਪਣਾ ਪੇ ਕੀਤਾ ਹੈਗਾ, ਤੇ ਇਸੇ ਲਈ ਸਾਨੂੰ ਅੱਜ ਸੀਲਿੰਗ ਦੀ ਕਾਰਵਾਈ ਅ, ਕਰਨ ਕਰਨੀ ਪੈ ਰਹੀ ਹੈ।